ਹਰੀ। ਪ੍ਰਥਮੇ ਗੁਰਾਂ ਜੀ ਕੋ ਵੰਦਨਾ, ਦੁਤੀਏ ਆਦਿ ਗਣੇਸ਼, ਓ ਤ੍ਰਿਤੀਏ ਸਿਮਰਾਂ ਸ਼ਾਰਦਾ, ਮੇਰੇ ਕੰਠ ਕਰੋ ਪ੍ਰਵੇਸ਼। ਸਰਵ ਮੰਗਲ ਮੰਗਲੇ ਸ਼ਿਵੇ ਸਰਵਾਰਥ ਸਾਧਿਕੇ, ਸ਼ਰਣੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ। ਸਰਸਵਤੀ ਵਾਸ ਕਰੋ ਮੇਰੀ ਜੀਭਾ, ਤੋ ਮੈਂ ਗੁਰ ਚਰਣੀ ਚਿਤ ਲਾਊਂ। ਤੁਮਰੀ ਕਿਰਪਾ ਸੇ ਮਾਂ ਸਰਸਵਤੀ, ਤੋ ਮੈਂ ਆਦਿ ਗਣੇਸ਼ ਮਨਾਊਂ। ਮੇਰੀ ਰੱਖਿਓ ਲਾਜ ਗੁਰੂਦੇਵ ਦੇਵ, ਮੇਰੀ ਰੱਖਿਓ ਲਾਜ ਗੁਰੂਦੇਵ।
ਰੱਖਿਓ ਲਾਜ ਗੁਰੂਦੇਵ ਦੇਵ, ਮੇਰੀ ਰੱਖਿਓ ਲਾਜ ਗੁਰੂਦੇਵ।
ਓ ਮੇਰੀ ਰੱਖਿਓ, ਮੇਰੀ ਰੱਖਿਓ,
ਮੇਰੀ ਰੱਖਿਓ,
ਮੇਰੀ ਰੱਖਿਓ ਲਾਜ ਗੁਰੂਦੇਵ, ਰੱਖਿਓ ਲਾਜ ਗੁਰੂਦੇਵ,
ਮੇਰੀ ਰੱਖਿਓ ਲਾਜ ਗੁਰੂਦੇਵ,
ਆਓ ਜੀ, ਇੱਕ ਵਾਰ ਜਿੰਨੀ ਸੰਗਤ ਬੈਠੀ ਹੈ ਦਰਬਾਰ ਦੇ ਵਿੱਚ, ਮਾਂ ਦੇ ਚਰਨਾਂ 'ਚ ਹਾਜ਼ਰੀਆਂ ਭਰੀਆਂ। ਭਾਈ, ਥੋੜਾ ਬੈਲੈਂਸ ਕਰੋ, ਹੈਵੀ ਆ ਰਹੀ ਹੈ। ਭਾਜੀ, ਆਹ ਕੈਮਰਾ ਜੇ ਤੁਸੀਂ ਇੱਥੇ ਕਿਤੇ ਲਾ ਲਓ।